ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਆਪਾਂ ਆਏ ਸੀ ਅੱਜ ਨੌਸ਼ਹਿਰਾ ਪੰਨੂਆਂ, ਉੱਥੇ ਆਪਾਂ ਲਵਾਉਣੀ ਸੀ ਐਕਟਿਵਾ ਦੀ ਨੰਬਰ ਪਲੇਟ ਆ ਗਈ ਸੀ ਆਪਣੀ, ਤੇ ਆਪਾਂ ਸੋਚਿਆ ਚਲੋ ਲਵਾਉਂਦੇ ਆ ਤੇ ਲਵਾ ਕੇ ਚਲੋ ਇੱਥੇ ਪੇਕੇ ਘਰ ਮਿਲ ਆਉਂਦੇ ਆ। ਇੱਥੇ ਆਣ ਕੇ ਤੇ ਆਪਾਂ ਇਹ ਸੌਂ ਗਏ। ਇਹਨਾਂ ਨੇ ਜੋ ਆਪਾਂ ਉਠਾਉਣ ਲੱਗੇ, ਤਿੰਨ ਵਜੇ ਦੇ ਸੁੱਤੇ ਹੋਏ ਸੀ ਤੇ ਹੁਣ ਵੱਜ ਗਏ ਸ਼ਾਮਾਂ ਦੇ ਛੇ, ਤੇ ਇਹਨਾਂ ਨੂੰ ਮੈਂ ਬੜਾ ਉਠਾਇਆ ਪਰ ਇਹ ਨਹੀਂ ਉੱਠੇ, ਤੇ ਹੁਣ ਆਪਾਂ ਨੂੰ ਕਵੇਲਾ ਹੋ ਗਿਆ ਤੇ ਆਪਾਂ ਹੁਣ ਰਾਤ ਇੱਥੇ ਰਵਾਂਗੇ। ਤੇ ਆਜੋ ਹੁਣ ਆਪਾਂ ਇੱਧਰ ਸਬਜ਼ੀਆਂ ਵੱਲ ਚੱਲਦੇ ਆਂ, ਦੇਖਦੇ ਆਂ ਆਪਾਂ ਨੂੰ ਕੀ ਕੀ ਲੱਭਦਾ ਏ। ਹਾਂਜੀ ਜੀ, ਇਹ ਸਾਡੇ ਬਾਹਰ ਦਾ ਮਾਹੌਲ ਹੈ ਜਿੱਥੇ ਅਸੀਂ ਬਚਪਨ 'ਚ ਖੇਡਦੇ ਰਹੇ ਹਾਂ। ਹਾਂਜੀ, ਦੇਖੋ ਜੀ, ਅੱਜ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋਈ ਆ ਤੇ ਮੌਸਮ ਬਹੁਤ ਹੀ ਸੋਹਣਾ ਬਣਿਆ ਹੋਇਆ ਏ। ਅੱਜ ਮੀਂਹ ਬਹੁਤ ਜ਼ਿਆਦਾ ਪੈ ਗਿਆ ਇੱਥੇ। ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਮੀਂਹ ਪਿਆ ਵਾ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਅੱਜ ਮੀਂਹ ਪੈ ਗਿਆ। ਹਾਂਜੀ, ਕੈਮਰਾ ਸਾਰੇ ਘੁਮਾ ਕੇ ਦਿਖਾਓ ਜੀ ਕਿੰਨੀ ਅੱਜ ਬਾਰਿਸ਼ ਹੋਈ ਹੈ, ਬਹੁਤ ਜ਼ਿਆਦਾ ਬਾਰਿਸ਼ ਹੋ ਗਈ ਹੈ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਜਿਹੜੇ ਆਪਣੇ ਨਾਲ ਨਵੇਂ ਜੁੜੇ ਆ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂਜੀ, ਤੇ ਲਾਈਕ ਜ਼ਰੂਰ ਦਿਆ ਕਰੋ ਜੀ। ਆਜੋ ਆਪਾਂ ਚੱਲਦੇ ਸਬਜ਼ੀਆਂ ਵੱਲ ਹੁਣ, ਦੇਖਦੇ ਹਾਂ ਆਪਾਂ ਸਬਜ਼ੀਆਂ ਕੀ ਕੀ ਲੱਭਦੀਆਂ ਏ, ਤੇ ਫਿਰ ਆਪਾਂ ਖੜਾਂਗੇ ਪਿੰਡ ਨੂੰ, ਕਿਉਂਕਿ ਆਪਾਂ ਉਸ ਦਿਨ ਵੀ ਸਬਜ਼ੀਆਂ ਖੜੀਆਂ ਸੀ ਪਿੰਡ ਨੂੰ ਤੇ ਹੁਣ ਵੀ ਆਪਾਂ ਖੜਾਂਗੇ। ਬਹੁਤ ਸੋਹਣੀਆਂ ਤਾਜ਼ੀਆਂ ਤਾਜ਼ੀਆਂ ਸਬਜ਼ੀਆਂ। ਹਾਂਜੀ, ਆਓ ਇਹ ਦੇਖੋ ਗਾਇਜ਼, ਕਿੰਨਾ ਸੋਹਣਾ ਕੱਦੂ ਲੱਗਾ ਹੋਇਆ ਹੈ, ਸੌਫਟ ਜਿਹਾ। ਲੋ ਰਮਨ ਬੇਟਾ। ਹਾਂਜੀ, ਮੇਰੇ ਨਾਲ ਮੇਰੀ ਭਤੀਜੀ ਜਿਹੜੀ ਉਹ ਤੜਾ ਰਹੀ ਹੈ ਕੱਦੂ। ਆਪਾਂ ਸਬਜ਼ੀਆਂ ਲੱਭ ਰਹੇ ਹਾਂ, ਸੰਗਦੀ ਹੈ ਥੋੜਾ ਜਿਹਾ। ਹਾਂਜੀ, ਬਾਹਰ ਬਾਹਰ ਦੀ ਚੱਲੀਏ, ਹੋਰ ਨਹੀਂ ਹੈਗੇ। ਹਾਂਜੀ ਜੀ, ਕੱਦੂ ਜਿਹੜੇ ਸਿਹਤ ਲਈ ਬਹੁਤ ਵਧੀਆ ਹੈ। ਹੁਣ ਤੇ ਕੱਦੂ ਵੀ ਆਮ ਕੱਦੂ ਨਹੀਂ ਰਹੇ, ਕੱਦੂ ਬਹੁਤ ਜ਼ਿਆਦਾ ਮਹਿੰਗੇ ਹੋ ਗਏ ਆ। ਹਾਂਜੀ, ਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਇਹਨਾਂ ਦੀ। ਆਜੋ ਆਪਾਂ ਬਾਹਰ ਦੀ ਦੇਖਦੇ ਹਾਂ, ਕਿਉਂਕਿ ਉੱਧਰ ਸਬਜ਼ੀਆਂ ਹੋਰ ਵੀ ਲੱਗੀਆਂ ਹੋਈਆਂ ਏ। ਆਜੋ ਬਾਹਰ ਦੀ ਦੇਖਦੇ ਹਾਂ ਆਪਾਂ। ਦੇਖੋ ਜੀ, ਜਾਮੂ ਬੜੇ ਲੱਗਦੇ ਰਹੇ ਆ, ਪਰ ਸਾਡੀ ਕਿਸਮਤ 'ਚ ਨਹੀਂ ਹੈਗੇ, ਹੁਣ ਜਾਮੂ ਖਤਮ ਹੋ ਗਏ ਆ। ਹਾਂਜੀ ਗਾਇਜ਼, ਹੁਣ ਆਪਾਂ ਬਾਹਰ ਬਾਹਰ ਚੱਲੇ ਆ ਤੇ ਇੱਧਰ ਦੇਖੋ, ਇੱਧਰ ਤੇ ਚਿੱਕੜ ਹੀ ਬਹੁਤ ਜ਼ਿਆਦਾ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋ ਗਈ ਸੀ ਨਾ। ਤੇ ਹਾਂਜੀ, ਤੇ ਆਪਾਂ ਨੂੰ ਮੈਨੂੰ ਤੇ ਬਹੁਤ ਜ਼ਿਆਦਾ ਡਰ ਲੱਗ ਰਿਹਾ ਏ। ਹੂੰ ਹਾਂਜੀ, ਆਜੋ, ਕਹਿੰਦੀ ਚਿੱਕੜ ਬੜਾ ਏ, ਮੈਂ ਖੋ ਵੀ ਨਾ ਜਾਵਾਂ ਕਿਤੇ, ਜੇ ਮੈਂ ਤਿਲਕ ਗਈ ਨਾ।
ਹਾਂਜੀ, ਇੱਧਰ ਸਬਜ਼ੀਆਂ ਤੇ ਬੜੀਆਂ ਵਾ ਤੇ ਪਰ ਇੱਧਰ ਤਾਂ ਬਹੁਤ ਜ਼ਿਆਦਾ ਘਾਹ ਘੂਹ ਵੀ ਬੜਾ ਉੱਗਿਆ ਹੋਇਆ ਏ। ਆਜੋ ਇੱਧਰ ਕੈਮਰਾਮੈਨ ਜੀ।
ਚੱਲ।
ਹਾਂਜੀ ਗਾਇਜ਼, ਇੱਧਰ ਘਾਹ ਬਹੁਤ ਜ਼ਿਆਦਾ ਹੈ, ਵੱਲਾਂ ਤਾਂ ਕਾਫੀ ਆ। ਆਜੋ ਦੇਖਦੇ ਆ, ਸ਼ਾਇਦ ਆਪਾਂ ਨੂੰ ਕੁਛ ਹੋਰ ਵੀ ਲੱਭੇ, ਪਰ ਇਹ ਕੁਛ ਲੜ ਲੁੜ ਨਾ ਜਾਵੇ ਆਪਣੇ।
ਮੈਂ ਨੀ।
ਬਾਰਿਸ਼ ਵੀ ਅੱਜ ਬੜੀ ਤੇਜ਼ ਹੋਈ ਹੈ ਤੇ ਮੈਨੂੰ ਤੇ ਡਰ ਹੀ ਬੜਾ ਲੱਗ ਰਿਹਾ ਹੈ। ਹਾਂਜੀ, ਉਹ ਇੱਕ ਕੱਦੂ ਆਪਣੀ ਨਜ਼ਰ 'ਚ ਤੇ ਆ ਗਿਆ ਹੈ ਜੀ। ਉਹ ਇੱਕ ਕੱਦੂ ਨਜ਼ਰ 'ਚ ਆ ਗਿਆ, ਪਰ ਘਾਹ ਬੜਾ ਹੈ, ਮੈਨੂੰ ਤੇ ਡਰ। ਹਾਂਜੀ, ਆਜੋ ਗਾਇਜ਼, ਹੁਣ ਆਪਾਂ ਉਧਰ ਘਾਹ ਤੋਂ ਡਰਦੇ ਨਹੀਂ ਗਏ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਹੈ ਉਧਰ। ਹਾਂਜੀ, ਇੱਧਰ ਧਿਆਨ ਨਾਲ ਹੀ, ਫਿਰ ਪਾਣੀ ਬੜਾ ਹੀ। ਤੇ ਹੁਣ ਮੈਂ ਆਪਣੇ ਪਾਪਾ ਜੀ ਦੀ ਸਮਾਧ ਤੇ ਮੱਥਾ ਟੇਕਣ ਲੱਗੀ ਹਾਂ, ਕਿਉਂਕਿ ਇੱਥੇ ਪਾਪਾ ਜੀ ਦਾ ਨਿਸ਼ਾਨ ਸਾਹਿਬ ਚੜਾਇਆ ਹੈ ਤੇ ਜਦੋਂ ਵੀ ਮੈਂ ਆਉਂਦੀ ਤੇ ਇੱਥੇ ਮੱਥਾ ਟੇਕ ਕੇ ਜ਼ਰੂਰ ਜਾਂਦੀ ਹਾਂ। ਪਾਪਾ ਜੀ ਨਿਹੰਗ ਸੀ, ਜਥੇਦਾਰ ਸੀ ਤੇ ਇਹਨਾਂ ਦਾ ਇੱਥੇ ਨਿਸ਼ਾਨ ਸਾਹਿਬ ਆਵੇ। ਕੁੰਡਾ ਵੀ ਤੁਹਾਨੂੰ ਮੈਂ ਦਿਖਾਉਣੀ ਆ। ਹਾਂ ਹਾਂਜੀ, ਤੇ ਆਹ ਦੇਖੋ ਜੀ, ਨਿਸ਼ਾਨ ਸਾਹਿਬ ਚੜਾਇਆ ਹੋਇਆ ਹੈ। ਹਾਂਜੀ ਬੱਚੇ। ਹਾਂਜੀ, ਇੱਥੇ ਸਾਡੇ ਪਾਪਾ ਜੀ ਦਾ ਸੰਸਕਾਰ ਕੀਤਾ ਗਿਆ ਸੀ ਤੇ ਇੱਥੇ ਬਾਅਦ ਵਿੱਚ ਇਹ ਜਗ੍ਹਾ ਬਣਾਈ ਆ, ਕਿਉਂਕਿ ਪਾਪਾ ਜੀ ਰਗੜਾ ਲਾਉਂਦੇ ਹੁੰਦੇ ਸੀ ਤੇ ਆਵੇ ਉਹਨਾਂ ਦਾ ਕੁੰਡਾ ਵੀ ਰੱਖਿਆ ਹੋਇਆ ਏ। ਸਾਡੇ ਪਾਪਾ ਜੀ ਇਹਦੇ ਵਿੱਚ ਰਗੜਾ ਲਾਉਂਦੇ ਹੁੰਦੇ ਸੀ। ਆਵੇ ਤੇ ਇਹਦੇ ਵਿੱਚ ਮੀਂਹ ਦਾ ਪਾਣੀ ਹੁਣ ਪਿਆ ਹੋਇਆ ਏ। ਬਹੁਤ ਜ਼ਿਆਦਾ ਯਾਦ ਆਉਂਦੀ ਹੈ ਪਾਪਾ ਜੀ ਦੀ। ਜਦੋਂ ਵੀ ਇੱਥੇ ਆ ਜਾਈਏ ਫਿਰ ਮਨ ਥੋੜਾ ਜਿਹਾ ਉਦਾਸ ਹੋ ਜਾਂਦਾ ਏ। ਹਾਂਜੀ, ਤੇ ਮੰਮੀ ਰੋਜ਼ ਸੁਬਾਹ ਇੱਥੇ ਪੰਜ ਬਾਲਟੀਆਂ ਪਾਣੀ ਦੀਆਂ ਪਾਉਂਦੇ ਨੇ, ਇਸ਼ਨਾਨ ਕਰਵਾਉਂਦੇ ਨੇ ਨਿਸ਼ਾਨ ਸਾਹਿਬ ਦਾ। ਹਾਂਜੀ, ਸਵੇਰੇ ਸਵੇਰੇ। ਹਾਂਜੀ, ਆਹ ਕੁੰਡੇ ਦੇ ਵਿੱਚ ਮੇਰੇ ਡੈਡੀ ਰਗੜਾ ਲਾਉਂਦੇ ਹੁੰਦੇ ਸੀ। ਹਾਂਜੀ ਗਾਇਜ਼, ਹਾਂਜੀ ਗਾਇਜ਼, ਇੱਧਰ ਸਾਰੇ ਆਪਣੀ ਪੈਲੀ ਆ ਤੇ ਹਾਂਜੀ, ਇਹ ਸਾਰੇ ਆਵੇ ਵੇਖੋ ਕਿੰਨੇ ਪੱਠੇ ਉੱਗੇ ਹੋਏ ਨੇ ਤੇ ਉੱਧਰ ਆਪਣੇ ਨਿੰਬੂਆਂ ਦੇ ਬੂਟੇ ਵੀ ਹੈਗੇ ਆ, ਉਹ ਪਰ ਉੱਤੋਂ ਦੀ ਆਈਦਾ ਏ। ਹਾਂਜੀ, ਆਈ ਜਾਂਦੀ ਬੱਚੇ ਹੀ। ਹਾਂਜੀ ਗਾਇਜ਼, ਆਪਾਂ ਨੂੰ ਹੋਰ ਵੀ ਕੱਦੂ ਥੋੜੇ ਜਿਹੇ ਦਿਖ ਗਏ ਆ। ਹਾਏ, ਮੈਨੂੰ ਡਰ ਬੜਾ ਲੱਗ ਰਿਹਾ ਏ।
ਇਹ ਬਹੁਤ ਜ਼ਿਆਦਾ ਛੋਟੇ ਆ, ਬਟ ਕੋਈ ਨਹੀਂ, ਇਹ ਰਾਇਤੇ ਵਾਸਤੇ ਚੱਲ ਜਾਣਗੇ। ਰਾਇਤੇ ਵਿੱਚ ਆਹ ਜਿਹੜੇ ਕੱਦੂ ਹੁੰਦੇ ਆ, ਇਹਨਾਂ ਕੱਦੂਆਂ ਦਾ ਆਪਾਂ ਵੈਸੇ ਹੀ ਰਾਇਤਾ ਪਾ ਸਕਦੇ ਆ, ਕਿਉਂਕਿ ਇਹ ਆਪਾਂ ਨੂੰ ਉਬਾਲਣੇ ਵੀ ਨਹੀਂ ਪੈਂਦੇ ਆ, ਕਾਫੀ ਸੌਫਟ ਹੁੰਦੇ ਆ। ਤੇ ਜੇ ਆਪਾਂ ਉਬਾਲ ਕੇ ਰਾਇਤਾ ਪਾਉਂਦੇ ਆ, ਮੈਂ ਇੱਕ ਬਲੌਗ ਪਹਿਲਾਂ ਪਾਇਆ ਹੋਇਆ, ਤੁਸੀਂ ਉਹ ਦੇਖਿਓ ਜ਼ਰੂਰ। ਤੇ ਫਿਰ ਇਹਦੇ ਵਿੱਚ ਜਿਹੜੇ ਆਪਣੇ ਪੌਸ਼ਟਿਕ ਤੱਤ ਉਹ ਮਰ ਜਾਂਦੇ ਆ। ਆਪਾਂ ਨੂੰ ਇਸ ਤਰ੍ਹਾਂ ਹੀ ਰਾਇਤਾ ਪਾਉਣਾ ਚਾਹੀਦਾ ਕੱਚੇ ਕੱਦੂਆਂ ਦਾ ਹੀ। ਹਾਂਜੀ ਹਾਂਜੀ ਗਾਇਜ਼, ਤੇ ਆਪਾਂ ਇੱਧਰ ਵੀ ਇੱਕ ਕੱਦੂ ਦੇਖਿਆ ਹੋਇਆ ਸੀ, ਜਿਹੜਾ ਆਪਾਂ ਨੂੰ ਡਰ ਲੱਗ ਗਿਆ ਸੀ, ਆਪਾਂ ਉੱਧਰੋਂ ਨਹੀਂ ਤੋੜਿਆ ਸੀ, ਤੇ ਹੁਣ ਆਪਾਂ ਇੱਧਰੋਂ ਤੋੜਨ ਲੱਗੇ ਆ। ਪੇਕੇ ਆਣ ਕੇ ਆਪਾਂ ਨੂੰ ਬਚਪਨ ਯਾਦ ਆ ਜਾਂਦਾ ਤੇ ਆਪਾਂ ਉਹੋ ਜਿਹੀਆਂ ਹਰਕਤਾਂ ਕਰਨ ਲੱਗ ਪੈਂਦੇ ਹਾਂ ਜਿਹੋ ਜਿਹੀਆਂ ਆਪਾਂ ਪੇਕੇ 'ਚ ਕਰਦੇ ਹੁੰਦੇ ਸੀ ਪਹਿਲਾਂ। ਕਦੀ ਜੀ ਬੱਚੇ ਤੇ ਚੜ੍ਹ ਜਾਓ, ਕਦੀ ਕੰਧਾਂ ਤੇ, ਕਦੀ ਕਿਤੇ, ਕਦੀ ਕਿਤੇ। ਤੇ ਹੁਣ ਮੈਨੂੰ ਨਹੀਂ ਲੱਭ ਰਿਹਾ ਇੱਧਰੋਂ ਕੱਦੂ, ਮੈਨੂੰ ਦਿਖ ਨਹੀਂ ਰਿਹਾ। ਉਹ ਹੈਗਾ ਸੀ ਨਾ ਇੱਥੇ ਜੀ,
ਉਧਰ ਅੱਗੇ ਥੋੜਾ ਜਿਹਾ।
ਇੱਧਰ ਜੀ। ਮੈਨੂੰ ਡਰ ਲੱਗਦਾ। ਦੇਖੋ, ਛੋਟਾ ਜਿਹਾ ਮੇਰੀ ਭੈਣ ਦਾ ਬੇਟਾ ਤੇ ਬਹੁਤ ਹੀ ਪਿਆਰਾ ਹੈ, ਪਰ ਇਹ ਆਉਂਦਾ ਨਹੀਂ ਕਿਸੇ ਕੋਲ। ਇੱਕ ਵਾਰੀ ਹਾਂ ਤੇ ਕਰ ਲਓ, ਹਾਂ ਕਰ ਲਓ, ਬਾਏ ਬਾਏ ਕਰ ਲਓ, ਬਾਏ ਬਾਏ। ਹਾਂਜੀ ਜੀ, ਹੁਣ ਆਪਾਂ ਚੱਲੇ ਹਾਂ ਆਪਣੇ ਪਿੰਡ ਨੂੰ। ਤੇ ਬਲੌਗ ਜਿਹੜਾ ਸਾਡਾ ਪੂਰਾ ਜ਼ਰੂਰ ਦੇਖਣਾ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। Okay, bye, Tata.